ਦੋਸਤੋ, ਚੰਨੂ ਵਾਲਾ ਪਿੰਡ, ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਚੋਂ ਇੱਕ ਸ਼ਾਰਟ ਵੀਡੀਓ ਦਿਖਾ ਰਿਹਾ। ਘਰ 'ਚ ਜਿੰਨੇ ਪਸ਼ੂ ਐ ਸਾਰੇ ਹੀ ਵਿਕਾਊ ਐ। ਪੰਜਾਹ ਪਲੱਸ ਤੱਕ ਦੇ ਰਿਕਾਰਡ ਵਾਲੀਆਂ ਗਾਵਾਂ, ਇਹਨਾਂ ਦੇ ਵਿੱਚ ਦੋ ਵਹਿੜਾਂ ਵੀ ਆ ਦੋਸਤੋ ਜਿਹੜੀਆਂ ਬਰੂਟ ਦੀਆਂ ਆਪ ਐ ਤੇ ਗੱਭਣ ਐ ਅਰਮਾਡਾ ਤੋਂ। ਸੋ ਜੇ ਕੋਈ ਭਰਾ ਇਹਨਾਂ ਚੋਂ ਕੋਈ ਗਾਂ ਖਰੀਦਣੀ ਚਾਹੁੰਦਾ, ਕੋਈ ਵਹਿੜ ਖਰੀਦਣੀ ਚਾਹੁੰਦਾ ਤਾਂ ਕੰਟੈਕਟ ਬਾਈ ਨਾਲ ਤੁਸੀਂ ਕਰ ਸਕਦੇ ਹੋ। ਸੱਤ ਨਾਗ ਇਸ ਟਾਈਮ ਗਾਵਾਂ ਦੇ ਘਰ ਦੇ ਵਿੱਚ ਮੌਜੂਦ ਆ ਤੇ ਸੱਤੇ ਹੀ ਵਿਕਾਊ ਹੈ। ਇਹ ਸਾਰੀਆਂ ਵਹਿੜਾਂ ਦੀ ਸੀਮਨ ਦੀ ਡਿਟੇਲ ਬਾਈ ਕੋਲ ਹੈਗੀ ਹੈ। ਅਰਮਾਡਾ ਤੋਂ ਟੋਟਲੀ ਸਾਰੀਆਂ ਦੀਆਂ ਸਾਰੀਆਂ ਗੱਭਣ ਹੈ ਤੇ ਕੋਈ ਬਰੂਟ ਦੀ ਹੈ, ਕੋਈ ਸਟ੍ਰਾਈਕਰ ਦੀ ਹੈ। ਸੋ ਇਹ ਗਾਂ ਦੋਸਤੋ ਤਿਆਰੀ ਫੜ ਰਹੀ ਹੈ, ਨੇੜ ਆ ਸੂਣ ਦੇ। ਇਹ ਸਾਰੀਆਂ ਜਿਹੜੀਆਂ ਵਹਿੜਾਂ ਉਹਨਾਂ ਦੀਆਂ ਮਾਵਾਂ ਵੀ ਬਾਈ ਦੇ ਕੋਲ ਹੀ ਆ। ਮਤਲਬ ਇਸ ਗਾਂ ਦੀ ਵੱਛੀ ਜਿਹੜੀ ਅੰਦਰ ਗਈ ਆ ਉਹ ਵੀ ਨਾਲ ਵਿਕਾਊ ਹੈ ਤੇ ਇੱਕ ਇਧਰ ਗਾਂ ਸਟ੍ਰਾਈਕਰ ਬੁੱਲ ਦੀ ਹੈ, ਚੁਰੰਜਾ ਕਿਲੋ ਦੁੱਧ ਦਾ ਰਿਕਾਰਡ ਰਿਹਾ।